ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ, ਸਭ ਠੀਕ ਠਾਕ ਜੇ? ਉਮੀਦ ਕਰਦੇ ਹਾਂ ਸਭ ਠੀਕ ਹੋਣਗੇ। ਦੁਪਹਿਰ ਆਪਾਂ ਨੂੰ ਲੱਗੀ ਸੀ ਭੁੱਖ ਤੇ ਆਪਾਂ ਲੱਗੇ ਹਾਂ ਚੌਲ ਤਿਆਰ ਕਰਨ, ਤੇ ਚੌਲ ਥੋੜ੍ਹੇ ਜਿਹੇ ਤਿਆਰ ਹੋ ਗਏ ਆ। ਕੁੱਕਰ ਦੇ ਵਿੱਚ ਆਪਾਂ ਪਾ ਤੇ ਆ ਤੇ ਬਣ ਜਾਣੇ ਆ। ਫਿਰ ਆਪਾਂ ਨਾਲੇ ਆਪ ਖਾਵਾਂਗੇ, ਨਾਲੇ ਆਪਾਂ ਕਾਰੀਗਰਾਂ ਨੂੰ ਖਵਾਵਾਂਗੇ। ਬੈਠੇ ਸੀ, ਮੈਂ ਕਿਹਾ ਚੱਲ ਆਪਾਂ ਚੌਲ ਬਣਾ ਲਈਏ। ਜੁੜੇ ਰਹੋ ਵਲੌਗ ਦੇ ਨਾਲ ਜੀ। ਲਓ ਜੀ, ਸੀਟੀ ਵੱਜ ਚੱਲੀ ਹੈ, ਇੱਕੋ ਸੀਟੀ ਵੱਜਣੀ ਹੈ ਤੇ ਚੌਲ ਵਧੀਆ ਬਣ ਜਾਣੇ ਆ, ਕਿਉਂਕਿ ਮੈਂ ਥੋੜ੍ਹਾ ਜਿਹਾ ਇੰਨਾ ਤਜਰਬਾ ਨਹੀਂ ਹੈਗਾ ਮੈਨੂੰ ਬਣਾਉਣ ਦਾ, ਪਰ ਫਿਰ ਵੀ ਚਲੋ ਕੋਸ਼ਿਸ਼ ਕੀਤੀ ਜਿੰਨੀ ਵੀ ਹੋ ਸਕੇ। ਤੇ ਹੁਣ ਤਜਰਬਾ ਬਣ ਜਾਣਾ, ਕਿਉਂਕਿ ਹੁਣ ਮੈਨੂੰ ਥੋੜ੍ਹਾ ਜਿਹਾ ਜ਼ਿਆਦਾ ਕੰਮ ਕਰਨਾ ਪੈਂਦਾ ਵਾ। ਚੌਲਾਂ ਦਾ ਇਹ ਥੋੜ੍ਹਾ ਜਿਹਾ ਕੰਮ ਰਹਿ ਗਿਆ ਬਸ, ਚੌਲਾਂ ਨੂੰ ਦਮ ਆਉਣ ਵਾਲਾ ਰਹਿ ਗਿਆ। ਤੇ ਸੋਮਨੀ ਤੇ ਸਾਡਾ ਠੰਡੇ ਥਾਂ ਤੇ ਐਨ ਨਜ਼ਾਰੇ ਨਾਲ ਸੁੱਤਾ, ਦਿਖਾਉਂਦੇ ਤੁਹਾਨੂੰ, ਥਾਂ ਤੇਰੇ ਨਾਲ ਸੁੱਤਾ ਵਾ। ਪਰ ਇਹ ਵੀ ਵਧੀਆ, ਥੋੜ੍ਹਾ ਘੜੀ ਕੁ ਗਰਮੀ ਦੇ ਵਿੱਚ ਸੌਂ ਜੇ, ਨਹੀਂ ਤੇ ਸਾਰੀ ਦਿਹਾੜੀ ਤੁਰਿਆ ਫਿਰਦਾ ਰਹਿੰਦਾ ਹੈ। ਹੁਣ ਦੇਖਦੇ ਹਾਂ ਕੁੱਕਰ ਖੋਲ੍ਹ ਕੇ ਵੀ ਕਿੱਦਾਂ ਦੇ ਬਣੇ ਚੌਲ। ਲਓ ਵੇਖੋ ਜੀ, ਬਣ ਗਏ ਚੌਲ। ਬਹੁਤ ਘੱਟ ਸਮੇਂ ਦੇ ਵਿੱਚ ਵਧੀਆ ਬਣ ਗਏ ਚੌਲ। ਦੇਖਦੇ ਹਾਂ ਆਪਾਂ ਵੀ ਕਿੱਦਾਂ। ਠੀਕ ਹੈ, ਬਹੁਤ ਵਧੀਆ ਬਣੇ। ਹੁਣ ਅਗਾੜੀ ਸਵਾਦ ਵੇਖਾਂਗੇ ਹੁਣ ਕਿੱਦਾਂ ਦਾ ਹੁੰਦਾ ਇਹਨਾਂ ਦਾ ਜੀ। ਹੁਣ ਆਪਾਂ ਇਹਦੇ ਵਿੱਚ ਹੀ ਪਾ ਕੇ ਲੈ ਜਾਣੇ ਆ, ਨਾਲ ਆਪਾਂ ਪਲੇਟਾਂ ਲੈ ਜਾਣੀਆਂ ਰੱਖ ਕੇ, ਤੇ ਉੱਥੇ ਆਪੇ ਪਾ ਕੇ ਫਿਰ ਆਪਾਂ ਉਹਨਾਂ ਨੂੰ ਉੱਥੇ ਪਾ ਕੇ ਦੇ ਦਾਂਗੇ ਤੇ ਉਹ ਖਾ ਲੈਣਗੇ। ਪਲੇਟਾਂ ਆਪਣੀਆਂ ਥੱਲੇ ਹੀ ਆ, ਤੇ ਆਪਾਂ ਪਲੇਟਾਂ ਜਿਹੜੀਆਂ ਉਹ ਆਪਾਂ ਥੱਲੋਂ ਲੈ ਲੈਣੀਆਂ। इतनी गर्मी है बाहर, आप ਬੂਹਾ नहीं खोल रहे
हैं? रोटी खा लिए।
हैं?
रोटी खा लिए।
रोटी खा ली है?
नहीं।
मैं चावल बना के लाया हूँ।
चावल बना के लाए?
हाँ, खाओगे?
नहीं, नहीं, नहीं।
नहीं, नहीं, आ थोड़ी बात है, आपको खाने पड़ेंगे।
खा के आया हूँ भाजी।
ਚੱਲ ਥੋੜ੍ਹੇ ਖਾ ਲਾ, ਥੋੜ੍ਹੇ ਖਾ ਲਾ। ਫਤਿਹ ਦੀ ਫਤਿਹ ਬੋਲੀ ਕਿ ਨਹੀਂ ਅਜੇ? ਕਿ ਅੱਜ ਪਹੁੰਚਾ ਹੀ ਆ? ਇੱਧਰ ਆਪਾਂ ਰਮਨ ਵੀ ਵੇਖਦੇ ਹਾਂ ਕੀ ਕਰਦੀ ਹੈ। ਕਿਉਂ, ਇੱਧਰ ਦੇਖੋ ਜੀ, ਟੇਲਰ ਸਾਹਿਬ ਲੱਗੇ ਆ ਪੂਰੇ, ਟੇਲਰ ਸਾਹਿਬ ਲੱਗੇ ਆ ਜੀ, ਵੇਖੋ ਜੀ। ਇਹ ਪੂਰੇ ਜੋਰਾਂ ਸ਼ੋਰਾਂ ਦੇ ਵਿੱਚ ਲੱਗੇ ਆ ਜੀ, ਵੇਖੋ ਜੀ, ਕੰਮ ਚੱਲ ਰਿਹਾ। ਤੇ ਮੈਨੂੰ ਵਿਚਾਰੇ ਨੂੰ ਇਹਨਾਂ ਰੱਖਿਆ ਚਾਹ ਚੂਹ ਬਣਾਉਣ ਤੇ, ਕਦੀ ਕੁਛ, ਕਦੀ ਕੁਛ। ਮੈਂ ਗਰੀਬ ਵਿਚਾਰਾ ਚਾਹ ਚੂਹ ਬਣਾਉਣ ਤੇ ਹੀ, ਕਦੀ ਚਾਹ ਬਣਾ ਲਾ, ਕਦੀ ਕੁਛ ਲਿਆ, ਕਦੀ ਕੁਛ ਲਿਆ। ਪਰ ਇਹ ਜੇ ਇਹਨਾਂ ਦੀ ਸੇਵਾ ਕਰਾਂਗੇ ਤੇ ਫੇਰ ਹੀ ਇਹ ਕੰਮ ਕਰਨਗੇ, ਨਹੀਂ ਤੇ ਇਹਨਾਂ ਭੱਜਣਾ ਫਿਰ। ਆ ਜਾਓ, ਚੌਲ ਖਾ ਲਓ, ਚੌਲ ਲੈਂਦੇ ਆ। ਤੇ ਉਹਨੇ ਨਹੀਂ ਖਾਣੀ, ਉਹ ਆਂਹਦਾ ਮੈਂ ਨਹੀਂ ਖਾਣੇ। ਖਾਣੇ ਉਹਨੇ? ਉਹ ਖਾਵੇਂਗਾ? ਆਰੀਅਨ?
हाँ जी।
ਚਾਵਲ ਖਾਓਗੇ?
चावल खा के आया हूँ, थोड़ा सा खा लूंगा।
ਚੱਲ ਠੀਕ ਆ ਫਿਰ।
ਪਹਿਲਾਂ ਚੈੱਕ ਕਰੋ ਕਿ ਕਿੱਦਾਂ ਦੇ ਬਣੇ, ਸ਼ਕਲ ਸ਼ੁਕਲ ਵੇਖੋ, ਸਹੀ ਆ। ਚੌਲਾਂ ਦੀ ਸ਼ਕਲ ਵੀ ਹੁੰਦੀ ਆ।
बहुत सुंदर, अच्छे बने। ਸਾਰੀਆਂ ਨਾਲ ਵੇਖ ਕੇ ਆਈ ਹਿੰਦੀ ਬੋਲਣ ਲੱਗ ਪਈ।
ਇਹਨੇ ਹਮਕੋ ਤੁਮਕੋ ਕਰਾਊਗਾ ਤੇ ਇਹਨਾਂ ਦੇ ਕੰਮ ਇਦਾਂ ਦੇ ਆ। ਕਿਉਂ ਹੈ ਆਰੀਅਨ? ਆਰੀਅਨ, ਹਮਕੋ ਤੁਮਕੋ ਨਹੀਂ ਕਰਨਾ ਆਪਾਂ, ਮੈਂ ਤੂੰ ਕਰਨਾ ਵਾ।
ओके।
ਆਹੋ, ਪੰਜਾਬੀ ਬੋਲਣੀ ਆਪਾਂ, ਠੀਕ ਹੈ ਨਾ?
सीखेंगे।
ਆਹੋ, ਹਮਕੋ ਤੁਮਕੋ ਬਹੁਤ ਘੱਟ ਕਰਨਾ ਵਾ। ਲਓ ਜੀ।
ਕੌਲੀ ਚ ਪਾ ਕੇ ਥੋੜੇ ਖਾਣੇ।
ਪਾ ਦੇ ਥੋੜੇ। ਆਰੀਅਨ, ਪਾ ਦੇ ਥੋੜੇ। ਚੱਲ।
अच्छा आ रहा है भाजी।
ਲੈ ਬਈ।
खुशबू आ रहा है, खुशबू।
अच्छा, खुशबू आ रहा है चावल की?
हाँ जी।
चावल की खुशबू आ रही है। ठीक है। कैसा बना है?
खाएंगे अब, उसके बाद।
ਮੂੰਹ ਨਾ ਸਾੜ ਪਈਂ ਕਿਤੇ।
शक्ल देख के क्या बता दे कैसा बना है।
बना है मस्त।
ਮਸਤ ਬਣਿਆ। ਆਪਾਂ ਕਹਿੰਦੇ ਵਧੀਆ ਬਣਿਆ, ਇਹ ਮਸਤ ਆ ਤੇ।
मस्त बना है।
ਹਾਂ, ਇੱਥੇ ਬਹਿ ਕੇ ਖਾ ਲਈਏ। ਠੀਕ ਹੈ। ਉਧਰ ਜਾਣਾ, ਉਧਰ ਖੜਨੇ ਆ, ਫਿਰ ਉਧਰ ਲੈ ਜਾ।
ਚਲੋ, ਚਲੋ, ਬੈਠੋ।
ਮਾਮਾ, ਤੂੰ ਹੀ ਆ ਜਾ। ਚੌਲ ਖਾਣੇ ਆ?
खाएगा?
ਚੌਲ ਖਾਣੇ ਆ? ਹੈਂ? ਓਹੋ ਗੁਰਾ, ਮੈਂ ਨਾ ਇਹ।
अच्छा बना है भाजी।
ਠੀਕ ਹੈ, thank you, thank you.
हमें भी भूख लगी है।
ਖਾਓ, ਖਾਓ ਫਿਰ ਚੌਲ, ਭੁੱਖ ਲੱਗੀ ਹੈ ਤੇ। ਚੌਲ ਨਹੀਂ ਸੌਂ ਗਿਆ ਵਿਚਾਰਾ। ਠੀਕ ਹੈ।
अच्छा बना।
ਅੱਛਾ, ਕਰਤੀ ਪਲੇਟ ਵਿਹਲੀ?
ਬੜੇ ਸਵਾਦ, ਬਹੁਤ ਸਵਾਦ।
ਠੀਕ ਹੈ।
ਚਾਹ ਦੀ ਕਮੀ ਆ, ਚਾਹ ਪਿਆ
ਬਸ ਠੀਕ ਹੈ, ਹੁਣ ਮੈਂ ਚਾਹ ਬਣਾ ਕੇ ਲਿਆਵਾਂ। ਮੈਨੂੰ ਤਾਂ ਕਹਿੰਦੇ ਸਾਰੀ ਜਿਹੜੀ।
ਚਾਹ ਤਾਂ ਚਾਹੀਦੀ ਹੈ ਜ਼ਰੂਰੀ।
ਚਲੋ ਠੀਕ ਆ, ਇਹਨਾਂ ਨੂੰ ਪੁੱਛਦੇ ਕਿੱਦਾਂ। ਹਾਂਜੀ।
हाँ जी, अब बाकी चाय रहा।
ਓ, ਇੱਥੇ ਉਧਰ ਹੀ ਡਿਮਾਂਡ ਚਾਹ ਦੀ ਤੇ ਇੱਧਰ ਆ।
ਚਾਹ ਪਿਆ ਦੋ। ਸਾਰੀਆਂ ਚਾਹ।
ਫਤਿਹ, ਤੂੰ ਚਾਹ ਪੀਣੀ ਆ? ਹੁਣ ਲੱਗਾ ਰੇ। ਚਲੋ ਫਿਰ ਹੁਣ ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਉਣਾ। ਮੈਨੂੰ ਜੱਗ ਦੇ ਦਿਓ ਇੱਕ, ਫਿਰ ਮੈਂ ਚਾਹ ਪਾਈ ਲਿਆਉਂਗਾ।
ਚਾਹ ਹੀ ਹੈ, ਜੱਗ ਆ ਲੈ।
ਦੇ ਦਿਓ ਮੈਨੂੰ ਫਿਰ, ਫੜਾ ਦਿਓ ਫਿਰ ਮੈਨੂੰ। ਆਹ ਮੈਂ ਉੱਤੇ ਲੈਣੇ ਭਾਂਡੇ।
ਹਨਾ ਆਰੀਅਨ? ਚੌਲਾਂ ਵਾਲਾ ਸਗਲਾ ਵੇਹਲਾ।
ਕਰਤਾ ਯਾਰ, ਇਹ ਕਹਿੰਦਾ ਮੈਂ ਚੌਲ ਖਾਣੇ ਨਹੀਂ।
ਆਹ ਸਾਰਾ ਵਿਹਲਾ ਕਰਦਾ ਏ।
ਜੇ ਇਹਨੇ ਖਾਣੇ ਫਿਰ ਕੀ ਬਣਦਾ?
ਛੱਡੇ ਹੀ ਨਹੀਂ। ਜੇ ਖਾਣੇ ਨੇ ਫੇਰ ਤੇ ਇਹਨੇ ਆਪਾਂ ਨੂੰ ਖਾ ਜਾਣਾ ਸੀ ਆਪਦਾ।
ਫੇਰ ਇਹਨੇ ਸਾਡੇ ਜੋਗੇ ਵੀ ਨਹੀਂ ਛੱਡਣੇ।
ਹਨਾ? ਇਹਨੂੰ ਸਮਝ ਨਹੀਂ ਲੱਗਦੀ।
ਉਹਨੇ ਗੱਲ ਸਮਝ ਨਹੀਂ ਲੱਗਦੀ।
ਨਹੀਂ ਲੱਗਦੀ ਸਮਝ?
थोड़ा थोड़ा आ जाता है।
ਥੋੜਾ ਥੋੜਾ ਆ ਜਾਂਦਾ।
थोड़ा थोड़ा नहीं, फिर तुम ਆਖते हो ना भी मैं चौल खाने नहीं है, ते आपने पतीला ਵੇਹਲਾ कर दिया।
अच्छा।
आपने बर्तन ਵੇਹਲਾ कर दिया।
कोई नहीं, नेक्स्ट टाइम।
ਜੀ, ਚੌਲ ਤੇ ਆਪਾਂ ਆਏ ਉਹਨਾਂ ਨੂੰ ਖਵਾ, ਤੇ ਹੁਣ ਉਹਨਾਂ ਦੀ ਡਿਮਾਂਡ ਆ, ਆਪਾਂ ਤੁਸੀਂ ਸੁਣ ਹੀ ਲਈ ਵੀ ਕਿਤੇ ਚਾਹ ਪੀਣੀ ਆ। ਹੁਣ ਆਪਾਂ ਬਣਾਵਾਂਗੇ ਚਾਹ। ਹਾਂਜੀ, ਚੌਲ ਆਪਾਂ ਉਹਨਾਂ ਨੂੰ ਖਵਾਏ ਹੁਣ, ਤੇ ਹੁਣ ਉਹ ਆਂਹਦੇ ਵੀ ਆਪਾਂ ਨੂੰ ਚਾਹ ਪਿਆਓ, ਤੇ ਆਪਾਂ ਲਓ ਜੀ ਧਰਤੀ ਜੀ ਹੁਣ ਆਪਾਂ ਚਾਹ, ਹੁਣ ਬਣੇਗੀ ਚਾਹ, ਤੇ ਹੁਣ ਆਪਾਂ ਉਹਨਾਂ ਨੂੰ ਚਾਹ ਪਿਆ ਕੇ ਆਉਣੀ ਆ। ਕਿਉਂਕਿ ਜਿਹੜਾ ਬੰਦਾ ਕੰਮ ਕਰਦਾ ਉਹਨੂੰ ਇਹ ਹੁੰਦਾ ਕਿ ਮੈਂ ਚਾਹ ਘੁੱਟ ਪੀਵਾਂ, ਚਾਹ ਤੋਂ ਬਗੈਰ ਗੱਡੀ ਨਹੀਂ ਚੱਲਦੀ। ਜਿੱਦਾਂ ਆਦਤ ਜਿਹੀ ਬਣੀ ਹੁੰਦੀ ਆ, ਜਾਂ ਕਈ ਬੰਦੇ ਨਸ਼ਾ ਕਰ ਲੈਂਦੇ ਆ ਕਿ ਚਾਹ ਦਾ ਜਦ ਨੀਂਦ ਨਹੀਂ ਆਉਂਦੀ। ਤੇ ਆਪਾਂ ਬਣਾਵਾਂਗੇ ਗੁੜ ਵਾਲੀ ਚਾਹ, ਕਿਉਂਕਿ ਆਪਾਂ ਗੁੜ ਹੀ ਵਰਤਦੇ ਆ, ਖੰਡ ਨਹੀਂ ਵਰਤੀਦੀ। ਚਾਹ ਗੁੜ ਵਾਲੀ ਬਣਾਈਦੀ ਜਿੰਨੀ ਵਾਰ ਬਣ ਜੇ। ਖੋਲੋ ਬੂਹਾ, ਗੇਟ ਖੋਲ੍ਹ ਦਿਓ। ਹਾਂ, ਖੁਸ਼ ਹੈ।
चाय बन गया भाजी?
ਆ ਗਈ, ਆ ਗਈ ਚਾय।
ਮੈਂ ਕਹਿੰਦੀ ਆਪਣੀ ਆਪਣੀ ਮਸ਼ੀਨ ਦੇ ਨਾਲ ਰੱਸੀ ਪਾ ਕੇ ਸੰਗਲੀ।
ਆਹੋ, ਪੱਕੇ ਗਲਾਸ ਨਾਲ ਹੀ ਬੰਨ੍ਹ ਛੱਡੇ।
ये किसके लिए फिर भाजी?
कितने गिलास में डाल दिया?
तीन में डाल दिए।
ਚੱਲ ਕੋਈ ਨਹੀਂ, ਆ ਤੂੰ ਖਾ, ਤੂੰ ਫੜ। ਆ ਲਓ। ਉਹ ਗਲਾਸ ਜਿਹੜੇ ਮੂਧੇ ਮਾਰੇ ਸਾਫ਼ ਹੀ ਨਾ?
ਹਾਂਜੀ।
ਜਿਹੜੇ ਮੈਂ ਮਾਰੇ ਮੂਧੇ।
ਰਮਨ, ਤੂੰ ਗਲਾਸ 'ਚ ਪੀਣੀ, ਕੱਪ 'ਚ ਪੀਣੀ ਚਾਹ?
ਮੇਰਾ ਆਵੇ ਕੱਪ ਪਿਆ।
ਉਹਨੇ ਆ ਰਹੀ, ਉਹਨਾਂ ਨੇ ਫੜ ਕੇ ਮਿੰਟੋ ਮਿੰਟੀ ਆਪ ਹੀ ਫੜ ਕੇ ਪਾ ਲਈ।
ਆਰੀਅਨ ਨੂੰ ਜ਼ਿਆਦਾ ਛੇਤੀ ਚਾਹ ਪੀਂਦੀ।
ਆਹ, ਲਓ ਜੀ। ਕਿਉਂਕਿ ਫਿਰ ਜਿਹੜਾ ਬੰਦਾ ਮਾਈਂਡ ਮਾਸਟਰ ਹੁੰਦਾ ਨਾ ਜਿਹੜਾ, ਤੇ ਜਿਹੜਾ ਮੇਨ ਜਿਹਨੂੰ ਕਹਿ ਦਿੰਦੇ ਆ ਹੈੱਡ ਹੁੰਦਾ ਜਿਹੜਾ, ਉਹਨੂੰ ਫਿਰ ਕੱਪ 'ਚ ਚਾਹ ਦੇਣੀ ਪੈਂਦੀ ਆ। ਆਪਾਂ ਗਲਾਸ 'ਚ ਪੀਣ ਵਾਲੇ ਆ।
ਚਲੋ ਚਾਹ ਪੀ ਲਈਏ ਹੁਣ।
ਮੇਰਾ ਵਾਹਣ ਕਰਾ ਦਿੰਦੇ ਤੁਸੀਂ ਸਾਰੀ ਦਿਹਾੜੀ, ਕਦੀ ਉੱਤੇ ਕਦੀ ਥੱਲੇ, ਕਦੀ ਉੱਤੇ ਕਦੀ ਥੱਲੇ। ਮੈਨੂੰ ਹੁਣ ਪਤਲਿਆਂ ਕਰਕੇ ਛੱਡਣਗੇ ਜਾਪਦਾ।
ਉਦਾਂ ਤਾਂ ਤੁਸੀਂ ਪਤਲੇ ਹੋਣਾ ਨਹੀਂ ਹੈ।
ਆਹੋ।
ਕਿਸੇ ਬਹਾਨੇ ਹੀ ਹੋ ਜਾਓ।
ਆਹ ਹੁਣ ਏਦਾਂ ਹੀ ਕੰਮ ਚੱਲਦਾ। ਇਹ ਨਾ ਬੱਤੀ ਘੱਟ ਹੈ, ਘੱਟ ਕਰ ਜਾਂਦਾ।
ਕੂਲਿੰਗ ਨਹੀਂ ਇੰਨੀ ਪੂਰੀ ਕਰਨ ਡਿਆ।
ਉੱਤੇ ਵਾਲਾ ਕਰਦਾ। ਸੋਨੀ ਦੀ ਵੀ ਸਾਡਾ ਉੱਠ ਕੇ ਆ ਗਿਆ ਹੁਣ। ਸੋਨੀ, ਚੌਲ ਖਾਣੇ ਆ? ਹੈਂ? ਚਲ ਆ ਫਿਰ ਤੈਨੂੰ ਦਵਾਂ ਪਾ ਕੇ, ਆ ਜਾ। ਚਲ ਆ ਕੋਠੇ ਚੱਲੀਏ, ਆਪਾਂ ਖਾਈਏ। ਜਾਣਾ ਕੋਠੇ ਤੇ? ਹੈਂ? ਉਹਨੇ ਰੱਜ ਲਿਆ ਤੇਰੇ ਮਗਰੋਂ। ਉਹ ਤੇ ਰੱਜਿਆ ਤੇ ਉਹ ਤੇ ਲੇੜ ਵੱਜੀ ਉਹਦੀ ਤੇ। ਉਹ ਢਿੱਡ ਤੇ ਹੱਥ ਮਾਰ ਕੇ ਪਿਆ ਉਹਦੇ। ਉਹ ਹੁੰਦਾ ਹੀ ਟੇਢਾ ਜਾਣਾ, ਉਹਨੇ ਰੱਜਿਆ ਹੀ ਜ਼ਿਆਦਾ ਤੇ ਉਹ ਟੇਢਾ ਜਾਂਦਾ ਹੀ। ਹਾਂ? ਕੀ? ਚਲ ਆ ਫਿਰ, ਆ ਜਾ, ਚੌਲ ਪਾ ਕੇ ਦਵਾਂ ਤੈਨੂੰ। ਚਲੋ ਤੁਰੋ। ਹਾਂਜੀ, ਸੋਨੀ ਸਾਡਾ ਲੱਗਾ ਖਾਣ ਚੌਲ। ਲੈ ਸੋਨੀ ਨਾ, ਲਓ ਜੀ। ਇੱਧਰ ਬਾਏ ਬਾਏ ਕਰ ਦੋ। ਕਹਿ ਦੋ ਫਿਰ, ਬੋਲ ਦੋ। ਤੇ ਚੌਲਾਂ ਦਾ ਵੀ ਦੱਸ ਦੋ। ਕਹਿ ਦੋ ਫਿਰ, ਬੋਲ ਦੋ ਕੁਝ। ਐਨੂੰ ਕਰਕੇ, ਐਨੂੰ ਮੂੰਹ ਕਰਕੇ।
ਹੈਲੋ ਗਾਇਸ, ਮੈਂ ਚੌਲ ਖਾਣ ਲੱਗਾ।
ਤੇ ਹੁਣ ਵਲੌਗ the and ਕਰ ਦਈਏ ਕਿ ਹੁਣ bye bye, vlog the and.
Bye bye.
ਤੇ ਵਲੌਗ the and ਕਰ ਦਈਏ?
ਹਾਂ।
ਚਲੋ ਠੀਕ।